ਸੜਕੋਂ ਪਾਰ ਮੈਂ ਵੇਖ ਕੇ ਆਇਆ, ਮੋਟਰਸਾਈਕਲ ਇੱਕ ਬਹੁਤ ਘੱਟ ਆ ਤੇ
ਉਧਰ ਘੱਟ ਆ ਸਾਡਾ ਸ਼ਟਾਲਾ ਇਹਨੂੰ ਠੀਕ ਥੋੜਾ।
ਆਹ ਹੈ ਪੱਲੇ ਕੱਖ ਨਹੀਂ ਇੱਥੇ, ਆ ਸਾਰੇ ਬੂਟੇ ਖੜੇ ਹਿਸਾਬ ਨਾਲ।
ਆਹ ਵਾਹ ਕੇ ਪੱਠੇ ਪੁੱਠੇ ਵਾਲਾ ਕੰਮ ਹੋ ਗਿਆ।
ਰਾਈਟ ਆ ਜਿਹੜੀ ਕਾਸ਼ਨੀ ਜਿਹੜੀ ਇੱਧਰ ਕਿੱਧਰ ਦੀ ਗਲੀ ਨੇ ਵਾੜਤੀ ਥਾਂ ਹੀ ਥਾਂ ਆ ਜਿਹੜੀ ਕਿੰਜੀ।
ਉਹ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਬੰਬੀ ਨਹੀਂ ਕਿਤੇ ਚੱਲਦੀ ਰਹੀ ਰਾਤ ਕੁੜੀ ਹੋਈ ਤੇ ਇਹਨਾਂ ਪਤਾ ਨਹੀਂ ਮੀਂਹ ਇੰਨਾ ਹੀ ਜ਼ਿਆਦਾ।
ਇਹ ਉੱਠੀਆਂ
ਸਾਡੇ ਤਾਂ ਮੰਨਿਆ ਪਿੰਡ ਨਹੀਂ ਹੈਗਾ।
ਨਹੀਂ, ਤੁਹਾਡੇ ਇੱਧਰ ਨਹੀਂ।
ਉੱਠੀਆਂ ਤੋਂ ਆਂਦੇ ਲੱਥ ਜੀ ਤੁਰੀ ਆ, ਪਰ ਨਪਾਲਾ ਹੀ ਨਹੀਂ। ਮੈਂ ਫੋਨ ਕਰਕੇ
ਹੂੰ ਪਿੰਡ ਕਿਤੇ ਮੈਂ ਨਾ ਸ਼ਿਟ ਮਾੜਾ ਮੋੜੀ ਆ ਮੀਂਹ।
ਨਾ ਆਵਾ ਰਸ।
ਮੇਰੀ ਆਈ ਕੋਈ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਵੇਖੋ, ਜਿਹੜੀ ਕੁਦਰਤੀ ਆਫਤ ਆ ਹਰ ਸਾਲ ਆਉਂਦੀ ਆ, ਛਮਾਹੀ ਦੇ ਛਮਾਹੀ ਆਈ ਜਾਂਦੀ ਆ। ਇਸ ਕਰਕੇ ਸਰਕਾਰਾਂ ਨੂੰ ਜਿਹੜਾ ਸ਼ੰਭੂ ਖਨੌਰੀ ਰਤਨਪੁਰਾ ਬਾਰਡਰ ਤੇ ਧਰਨਾ ਲਾ ਕੇ ਵੀ ਅਸੀਂ ਇਹੋ ਹੀ ਮੰਗ ਕਰ ਰਹੇ ਹਾਂ ਕਿ ਜਿਹੜੇ ਫਸਲੀ ਆ, ਜੀਵਨ ਬੀਮਾ, ਫਸਲਾਂ ਦੇ ਇੱਕ ਬੀਮਾ ਹੋਣਾ ਚਾਹੀਦਾ। ਫਸਲ ਵੀ ਇੱਕ ਜੀਵਨ ਲੈਂਦੀ ਆ, ਉਹਦੇ ਤੇ ਜਿਹੜਾ ਇਹ ਐਕਸੀਡੈਂਟ ਗਿਣਿਆ ਜਾਂਦਾ ਕਿ ਕੁਦਰਤ ਦੀ ਆਫਤ ਆ ਗਈ, ਇਹਦੇ ਤੇ ਬੀਮਾ ਹੋਣਾ ਚਾਹੀਦਾ। ਸਰਕਾਰ ਨੂੰ ਇਹ ਚਾਹੀਦਾ ਜ਼ਰੂਰੀ ਕਰਾਉਣਾ। ਸਰਕਾਰਾਂ ਕੁੰਭਕਰਨ ਦੀ ਨੀਂਦਾਂ ਸੁੱਤੀਆਂ ਨੇ, ਇਸੇ ਲਈ ਜਿਹੜਾ ਇਹ ਬਹੁਤ ਵੱਡੇ ਸੰਘਰਸ਼ ਚੱਲ ਰਹੇ ਨੇ ਉਹਨਾਂ ਦੇ ਸੰਬੰਧ 'ਚ। ਔਰ ਅਸੀਂ ਜਿਹੜਾ ਹੁਣ ਸੂਬਾ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਚਾਲੀ ਤੋਂ ਪੰਤਾਲੀ ਪਿੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਸ ਨੁਕਸਾਨ ਦਾ ਜੋ ਵੀ ਮੁਆਵਜ਼ਾ ਬਣਦਾ ਆ, ਤੁਰੰਤ ਗਿਰਦਾਵਰੀ ਕਰਕੇ ਉਹਦਾ ਜਿਹੜਾ ਮੁਆਵਜ਼ਾ ਐਲਾਨਿਆ ਜਾਵੇ। ਜੇ ਸਰਕਾਰ ਨਹੀਂ ਲਾਉਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਸਾਡਾ ਐਸਕੇਐਮ ਦੇ ਵਿੱਚ ਨਾਨ ਪੋਲੀਟੀਕਲ ਸਲਾਹ ਕਰਕੇ ਤਗੜੇ ਸੰਘਰਸ਼ ਦਾ ਐਲਾਨ ਕਰਾਂਗੇ। ਪੰਜਾਬ ਲੈਵਲ ਤੇ ਸੰਘਰਸ਼ ਹੋਏਗਾ, ਕਿਉਂਕਿ ਪਟਿਆਲੇ ਜ਼ਿਲ੍ਹੇ 'ਚ ਵੀ ਨੁਕਸਾਨ ਹੋਇਆ, ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਹੋਇਆ। ਬਹੁਤ ਵੱਡਾ ਜਿਹੜਾ ਬੇਮੌਸਮੀ ਬਰਸਾਤ ਔਰ ਗੜੇਮਾਰੀ ਜਿਹੜੀ ਹੱਦ ਤੋਂ ਵੱਧ ਕੇ ਜਿਹੜੀ ਹੋਈ ਆ ਅੰਮ੍ਰਿਤਸਰ ਦੇ ਵਿੱਚ, ਵੇਖੋ ਜੰਮੂ ਕਸ਼ਮੀਰ ਵਾਲਾ ਹਾਲਾਤ ਬਣ ਗਏ ਸੀਗੇ ਇੱਕ ਵਾਰ। ਇਸ ਕਰਕੇ ਦੇ ਉੱਤੇ ਜਿਹੜਾ ਸਰਕਾਰ ਨੂੰ ਤੁਰੰਤ ਗਿਰਦਾਵਰੀ ਕਰਕੇ ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਉਹ ਲਾਗੂ ਕਰਨਾ ਚਾਹੀਦਾ। ਜੇ ਸਰਕਾਰ ਨਹੀਂ ਕਰਦੀ ਤਾਂ ਅਗਲੀ ਮੀਟਿੰਗ ਥੋੜ੍ਹੇ ਦਿਨਾਂ 'ਚ ਕਰਕੇ ਅਸੀਂ ਔਰ ਆਪਣੀ ਕਮੇਟੀ ਨਾਲ ਦੂਸਰੀਆਂ ਜਥੇਬੰਦੀਆਂ ਨਾਲ ਕਰਕੇ ਇਹਦੇ ਵਿੱਚ ਜਿਹੜਾ ਉਹ ਤਗੜੇ ਸੰਘਰਸ਼ ਦਾ ਜਿਹੜਾ ਐਲਾਨ ਕੀਤਾ ਜਾਊਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਕੁਛ ਪਿੰਡਾਂ ਦਾ ਚਾਲੀ ਤੋਂ ਪੰਤਾਲੀ ਪਰਸੈਂਟ ਦਾ ਆ ਔਰ ਇੱਕ ਪੰਦਰਾਂ ਤੋਂ ਵੀਹ ਪਿੰਡ ਉਹ ਆ ਜਿਨ੍ਹਾਂ ਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਕਣਕ ਦੀ ਤਬਾਹੀ ਹੋ ਗਈ, ਪੱਠੇ ਲੋਕਾਂ ਦੇ ਬਿਲਕੁਲ ਖਤਮ ਹੋ ਗਏ। ਇਸ ਕਰਕੇ ਬਹੁਤ ਵੱਡਾ ਨੁਕਸਾਨ ਆ, ਛੋਟਾ ਨੁਕਸਾਨ ਆ। ਸਰਕਾਰ ਨੂੰ ਜਿਹੜਾ ਉਹਦਾ ਮੌਕਾ ਵੇਖ ਕੇ ਮੁਆਵਜ਼ਾ ਜਿਹੜਾ ਉਹ ਲਾਉਣਾ ਚਾਹੀਦਾ ਹੈ।
ਅੰਮ੍ਰਿਤਸਰ ਦੇ ਕਸਬਾ ਰਾਜਾਸਾਂਸੀ ਵਿਖੇ ਬਹੁਤ ਭਾਰੀ ਗੜੇਮਾਰੀ ਹੋਈ ਹੈ, ਜਿਹਦੇ ਨਾਲ ਫਸਲਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਕਿਸਾਨ ਤੇ ਮਜ਼ਦੂਰ ਨੂੰ ਇੱਕ ਆਸ ਉਮੀਦ ਹੁੰਦੀ ਹੈ ਇਹਨਾਂ ਫਸਲ ਦੇ ਉੱਤੇ। ਕਣਕ ਦੀ, ਸਰੋਂ ਦੀ ਔਰ ਖਾਸ ਕਰਕੇ ਬਾਗਾਂ ਦੀ ਫਸਲ ਜਿਹੜੀ ਹੈ ਬੁਰੀ ਤਰ੍ਹਾਂ ਤਬਾਹ ਹੋ ਗਈ ਹੈ। ਮੇਰੀ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਹੈ ਕਿ ਸਰਕਾਰ ਇਸ ਇਲਾਕੇ ਦੀ ਸਾਰੀ ਗਰਦੌਰੀ ਕਰਾ ਕੇ ਔਰ ਢੁਕਵਾਂ ਮੁਆਵਜ਼ਾ ਜਿਹੜਾ ਆ ਉਹ ਕਿਸਾਨਾਂ ਨੂੰ ਦੇਵੇ।